ਬਣਾ ਕੇ ਮੈਂ ਤੁਹਾਨੂੰ ਛੱਡ ਕੇ ਆਊਂਗਾ ਇੱਧਰ ਬਾਬੇ ਫਰੀਦ ਦੇ। ਉਹ ਸਾਹਮਣੇ ਚੱਲੀ ਜਾਂਦਾ ਖੂਨਦਾਨ ਕੈਂਪ ਤੇ ਅੱਜ ਦਾ ਉਹ ਗੇਟ ਵੀ ਖੁੱਲ੍ਹਿਆ ਵਾ ਕਿਲ੍ਹੇ ਦਾ। ਮੇਲੇ ਦਾ ਕੰਮ ਜਿਹੜਾ ਪੂਰਾ ਜ਼ੋਰਾਂ ਸ਼ੋਰਾਂ ਤੇ ਚੱਲੀ ਜਾਂਦਾ। ਉਹ ਸਾਹਮਣੇ ਹੈਗਾ ਘੰਟਾ ਘਰ ਤੇ ਆਪਾਂ ਬਾਜ਼ਾਰ ਵਿੱਚ ਦੀ ਜਾਂਦੇ ਆਂ ਤੇ ਇੱਧਰਲੇ ਪਾਸੇ ਅੰਡਰ ਵਾਟਰ ਜਿਹੜਾ ਫਿਸ਼ ਟਰਨਲ ਆ, ਇੱਧਰ ਊਠ ਵੀ ਸਜਾਏ ਹੋਏ ਆ ਤੇ ਬਾਕੀ ਜਿਹੜੇ ਅੱਜ ਦੇ ਵਲੌਗ 'ਚ ਆਪਾਂ ਤੁਹਾਨੂੰ ਲੈ ਕੇ ਪਹੁੰਚੇ ਆਂ ਫਰੀਦਕੋਟ, ਕਿਉਂਕਿ ਬਾਬਾ ਫਰੀਦ ਜੀ ਦਾ ਜਿਹੜਾ ਮੇਲਾ ਆ ਰਿਹਾ ਵਾ ਤੇ ਤਿਆਰੀ ਕਿਵੇਂ ਚੱਲ ਰਹੀ ਆ, ਸਾਰੀ ਆਪਾਂ ਤੁਹਾਨੂੰ ਦਿਖਾਉਣੇ ਆ ਫਰੀਦਕੋਟ ਸ਼ਹਿਰ ਦੇ ਵਿੱਚ ਕਿਵੇਂ ਤਿਆਰੀ ਕਰਦੇ ਆ ਤੇ ਕੀ ਕੁਛ ਚੱਲ ਰਿਹਾ ਵਾ, ਉਹ ਆਪਾਂ ਤੁਹਾਨੂੰ ਇਸ ਵਲੌਗ ਰਾਹੀਂ ਜਿਹੜਾ ਦਿਖਾਵਾਂਗੇ। ਤੇ ਹਰ ਸਾਲ ਜਿਹੜਾ ਬਾਬਾ ਫਰੀਦ ਜੀ ਦਾ ਮੇਲਾ ਬਹੁਤ ਧੂਮ-ਧਾਮ ਨਾਲ ਮਨਾਇਆ ਜਾਂਦਾ ਵਾ ਤੇ ਇਸ ਸਾਲ ਵੀ ਜਿਹੜਾ ਬਹੁਤ ਵਧੀਆ ਤਿਆਰੀ ਚੱਲ ਰਹੀ ਆ ਤੇ ਤੁਹਾਨੂੰ ਆਪਾਂ ਦਿਖਾਉਣੇ ਆ, ਲੈ ਕੇ ਚੱਲਦੇ ਆ ਸ਼ਹਿਰ ਵੱਲ ਨੂੰ। ਮੇਲੇ ਦਾ ਕੰਮ ਜਿਹੜਾ ਪੂਰਾ ਜ਼ੋਰਾਂ ਸ਼ੋਰਾਂ ਤੇ ਚੱਲੀ ਜਾਂਦਾ। ਜਿਹੜੀਆਂ ਆਹ ਚੰਡੋਲਾਂ, ਇਹਨਾਂ ਨੂੰ ਕੱਸੀ ਜਾਂਦੇ ਆ ਤੇ ਜਿਵੇਂ ਜਿਵੇਂ ਜ਼ਿੰਮੇਵਾਰੀਆਂ ਸਾਰਿਆਂ ਦੀਆਂ ਲਾਈਆਂ। ਜਿਵੇਂ ਆਹ ਬਾਈ ਇੱਥੇ ਟੰਬੇ ਗੱਡੀ ਜਾਂਦਾ, ਕਿਉਂਕਿ ਇਹਨਾਂ ਨੇ ਇੱਥੇ ਤਾਰਾਂ ਤੂਰਾਂ ਲਾ ਕੇ ਕਵਰ ਕਰਨਾ ਵਾ। ਇੱਧਰਲੇ ਪਾਸੇ ਆ ਜਿਹੜੀ ਪਾਰਕਿੰਗ ਬਣ ਜਾਣੀ ਆ। ਸਿਕਿਉਰਿਟੀ ਵੀ ਜਿਹੜੀ ਪੁਲਿਸ ਬਹੁਤ ਲੱਗੀ ਹੋਈ ਆ ਤੇ ਜਿਹੜੇ ਜਵਾਕ ਨਿੱਕੇ ਨਿੱਕੇ ਵੇਖਣ ਵਾਸਤੇ ਜਿਨ੍ਹਾਂ ਨੂੰ ਚਾਅ ਮੇਲੇ ਦਾ ਤੇ ਉਹ ਪਹੁੰਚੀ ਜਾਂਦੇ ਆ। ਇੱਥੇ ਵੀ ਕਈ ਦੁਕਾਨਾਂ ਲੱਗਣਗੀਆਂ ਤੇ ਉਹਨਾਂ ਦੀ ਜਿਹੜੀ ਤਿਆਰੀ ਜਾਂਦੀ ਆ, ਚੱਲੀ ਜਾਂਦੀ। ਬਾਕੀ ਐਂਬੂਲੈਂਸਾਂ ਕਾਫੀ ਜਿਹੜੀਆਂ, ਜਿੰਨੀਆਂ ਵੀ ਐਂਬੂਲੈਂਸਾਂ ਫਰੀਦਕੋਟ ਦੇ ਵਿੱਚ, ਉਹਨਾਂ ਨੇ ਸਾਰੀਆਂ ਜਿਹੜੀਆਂ ਫ੍ਰੀ ਸਹੂਲਤਾਂ ਦੇਣੀਆਂ 5 ਦਿਨ। ਤੇ ਟਿਕਟ ਕਾਊਂਟਰ, ਇੱਥੇ ਟਿਕਟਾਂ ਜਿਹੜੀਆਂ ਕੱਟਣਗੇ ਤੇ ਅੰਦਰ ਜਿਹੜਾ ਜਾਣ ਦਾ ਮਤਲਬ ਦਾਖਲਾ ਮਿਲੂਗਾ ਇਹਦੇ ਵਿੱਚ। ਲਗਭਗ ਜਿਹੜਾ ਮੇਲਾ ਅੱਜ ਤੋਂ ਸ਼ੁਰੂ ਹੈ ਇੱਥੇ। ਇੱਥੇ ਲੰਗਰ ਦੀ ਸੇਵਾ ਲਾਈ ਹੋਈ ਆ ਰਾਜੋਵਾਲਾ, ਜ਼ਿਲ੍ਹਾ ਫਰੀਦਕੋਟ ਦੇ ਲੋਕਾਂ ਨੇ। ਜਿਹੜਾ ਦੁਕਾਨਾਂ ਵਾਲੇ ਜਿਹੜੇ ਦੁਕਾਨਾਂ ਲਾਉਣੀਆਂ ਸ਼ੁਰੂ ਕਰਤੀਆਂ। ਇੱਧਰ ਊਠ ਵੀ ਸਜਾਏ ਹੋਏ ਆ ਤੇ ਬਾਕੀ ਜਿਹੜੇ ਘੋੜੇ ਹੋ ਗਏ, ਹੋਰ ਵੀ ਜਿਹੜਾ ਇੱਥੇ ਬਹੁਤ ਝਲਕੀਆਂ ਕੱਢੀਆਂ ਜਾਂਦੀਆਂ ਐ, ਮਤਲਬ ਇਹਨਾਂ ਨੂੰ ਤਿਆਰ ਕਰਕੇ। ਇੱਧਰ ਬਾਥਰੂਮਾਂ ਨੂੰ ਵੀ ਰੰਗ ਰੁੰਗ ਕਰਕੇ ਜਿਹੜਾ ਵਧੀਆ ਬਣਾਇਆ ਗਿਆ ਵਾ ਸੰਗਤ ਵਾਸਤੇ। ਇੱਥੇ ਬਣਿਆ ਹੋਇਆ ਗੇਟ ਅੰਦਰ ਜਾਣ ਵਾਸਤੇ। ਬਾਕੀ ਸਿਕਿਉਰਿਟੀ ਲੱਗੀ ਹੋਈ ਆ ਜਿਹੜੀ ਪੂਰੀ, ਤੇ ਸਮਾਨ ਜਿਵੇਂ ਤਿਆਰ ਕਰੀ ਜਾਂਦੇ ਸਾਰੇ ਦੁਕਾਨਾਂ ਵਾਲੇ। ਇੱਧਰ ਤਿਆਰੀ ਹੋ ਰਹੀ ਹੈ ਜਿੰਨੀਆਂ ਵੀ ਖਾਣ ਵਾਲੀਆਂ ਚੀਜ਼ਾਂ, ਕੋਈ ਚੇਨਈ ਸਪੈਸ਼ਲ ਡੋਸਾ, ਇਡਲੀ, ਹਰਿਆਣਾ ਸਪੈਸ਼ਲ ਕੁਲਫੀ ਤੇ ਬਿਰਿਆਨੀ, ਹਰਿਆਣਾ ਜਲੇਬੀ, ਮਹਾਰਾਸ਼ਟਰੀ ਫੂਡ ਜਿਹੜਾ ਉਹ ਇੱਧਰਲੇ ਪਾਸੇ ਇਹਨੇ ਕਾਊਂਟਰ 'ਚ ਜਿਹੜਾ ਤਿਆਰ ਕਰੀ ਜਾਂਦੇ ਆ। ਇੱਧਰਲੇ ਪਾਸੇ ਜਿਹੜਾ ਪੁਲਿਸ ਦਾ ਕੈਂਪ ਲੱਗਿਆ ਹੋਇਆ ਵਾ, ਏਸੀ ਊਸੀ ਇਹਨਾਂ ਨੂੰ ਲਾ ਕੇ ਦਿੱਤੇ ਹੋਏ ਆ।
ਤਿਆਰੀ ਜਿਹੜੀ ਪੂਰੀ ਜ਼ੋਰਾਂ ਸ਼ੋਰਾਂ ਤੇ ਚੱਲੀ ਜਾਂਦੀ ਆ ਸਾਰੇ ਕਾਸੇ ਦੀ। ਇੱਧਰਲੇ ਪਾਸੇ ਜਿਹੜੀ ਸਰਕਸ, ਉਹ ਮੋਟਰਸਾਈਕਲ ਕੇ ਕਾਰ ਭਜਾਉਂਦੇ ਨੇ, ਕਾਰ ਖੜ੍ਹੀ ਆ ਵਿੱਚ ਇਹਦੇ ਫਿਲਹਾਲ। ਤੇ ਇਹ ਆਪਦਾ ਜਿਹੜਾ ਸੰਦ ਪੈੜਾ ਕੱਸੀ ਜਾਂਦੇ ਸਾਰਾ। ਤੇ ਇੱਧਰਲੇ ਪਾਸੇ ਅੰਡਰ ਵਾਟਰ ਜਿਹੜਾ ਫਿਸ਼ ਟਨਲ, ਇਹ ਵੀ ਇੱਧਰ ਜਿਹੜਾ ਇਹਨਾਂ ਨੇ ਤਿਆਰ ਕਰ ਲਿਆ ਵਾ। ਦੁਕਾਨਦਾਰਾਂ ਨੇ ਜਿਹੜਾ ਆਪਦਾ ਸਮਾਨ ਟਿਕਾਉਣਾ ਸ਼ੁਰੂ ਕਰਤਾ ਵਾ। ਤੇ ਤਕਰੀਬਨ ਜਿਹੜੀ 100 ਪਲੱਸ ਇੱਥੇ ਐਵੇਂ ਦੀਆਂ ਜਿਹੜੀਆਂ ਦੁਕਾਨਾਂ ਬਣੀਆਂ, 100 ਪਲੱਸ ਹੈਗੀਆਂ। ਪੁਲਿਸ ਦੀ ਸਿਕਿਉਰਿਟੀ ਪੂਰੀ ਟਾਈਟ ਕੀਤੀ ਹੋਈ ਵੀ ਆ, ਕਿਉਂਕਿ ਹਰ ਸਾਲ ਹੀ ਜਿਹੜੀ ਸਿਕਿਉਰਿਟੀ ਪੂਰੀ ਟਾਈਟ ਹੁੰਦੀ ਆ। ਤੇ ਹੁਣ ਆਪਾਂ ਤੁਹਾਨੂੰ ਲੈ ਕੇ ਚੱਲਦੇ ਆਂ ਬਾਬਾ ਟਿੱਲਾ ਤੇ ਉੱਥੋਂ ਦਾ ਦਿਖਾਉਣੇ ਆ ਵੀ ਉੱਥੇ ਤਿਆਰੀ ਕਿਵੇਂ ਚੱਲ ਰਹੀ ਆ ਜਿਹੜੀ ਸਾਰੀ। ਇਹ ਚੌਂਕ ਆ ਜਿਹੜਾ, ਇਹ ਹੈਗਾ ਕਨ੍ਹਈਆ ਜੀ ਚੌਂਕ ਤੇ ਇੱਥੇ ਵੀ ਜਿਹੜੀ ਤਿਆਰੀ ਪੂਰੀ ਕੀਤੀ ਹੋਈ ਆ। ਉਹ ਸਾਹਮਣੇ ਹੈਗਾ ਘੰਟਾ ਘਰ ਤੇ ਆਪਾਂ ਬਾਜ਼ਾਰ ਵਿੱਚ ਦੀ ਜਾਂਦੇ ਆ ਬਾਬਾ ਟਿੱਲਾ ਸਾਹਿਬ ਨੂੰ। ਬਾਜ਼ਾਰ 'ਚ ਜਿਹੜਾ ਰੌਣਕ ਮੇਲਾ ਦੇਖਣ ਨੂੰ ਬਹੁਤ ਮਿਲ ਰਿਹਾ ਵਾ, ਕਿਉਂਕਿ ਇੱਕ ਤਾਂ ਇਹ ਜਿਹੜਾ ਬਾਜ਼ਾਰ ਆ ਬਾਬਾ ਫਰੀਦ ਜੀ ਦੇ, ਬਾਬਾ ਟਿੱਲਾ ਜੀ ਦੇ ਜਿਹੜੇ ਗੁਰਦੁਆਰਾ ਸਾਹਿਬ ਨੂੰ ਜਾਂਦਾ ਵਾ, ਤੇ ਬਾਕੀ ਉੱਤੋਂ ਹੋ ਗਿਆ ਜਿਹੜਾ ਮੇਲਾ। ਸਾਰਾ ਬਾਜ਼ਾਰ ਹੀ ਜਿਹੜਾ ਖੁੱਲ੍ਹ ਗਿਆ ਵਾ। ਇੱਥੇ ਵੀ ਜਿਹੜੀ ਪੁਲਿਸ ਲੱਗੀ ਹੋਈ ਆ। ਬਾਕੀ ਅੱਜ ਵੀਰਵਾਰ ਕਰਕੇ ਵੀ ਜਿਹੜੀ ਸੰਗਤ ਕਾਫੀ ਤੁਰੀ ਆਉਂਦੀ ਆ ਬਾਬਾ ਫਰੀਦ ਨੂੰ ਮੱਥਾ ਟੇਕਣ ਵਾਸਤੇ, ਤੇ ਇਸੇ ਕਰਕੇ ਜਿਹੜੀ ਆ ਗਲੀ ਭਰੀ ਹੋਈ ਆ। ਉਹ ਸਾਹਮਣੇ ਚੱਲੀ ਜਾਂਦਾ ਖੂਨਦਾਨ ਕੈਂਪ ਤੇ ਅੱਜ ਦਾ ਉਹ ਗੇਟ ਵੀ ਖੁੱਲ੍ਹਿਆ ਵਾ ਕਿਲ੍ਹੇ ਦਾ, ਅੰਦਰ ਪਤਾ ਨਹੀਂ ਜਾਣ ਦਿੰਦੇ ਕਿ ਨਹੀਂ ਦਿੰਦੇ ਗੇ। ਤੇ ਇੱਧਰਲੇ ਪਾਸੇ ਵੀ ਜਿਹੜਾ ਤਿਆਰੀ ਕੀਤੀ ਹੋਈ ਆ। ਆਹ ਹੈਗਾ ਰਾਜੇ ਦਾ ਕਿਲ੍ਹਾ ਤੇ ਅੱਗੇ ਹੈਗਾ ਬਾਬਾ ਟਿੱਲਾ ਜੀ ਦਾ ਜਿਹੜਾ ਗੁਰਦੁਆਰਾ ਸਾਹਿਬ। ਇੱਥੇ ਵੀ ਸੰਗਲ ਲਾਤਾ ਕਿਉਂਕਿ ਗੱਡੀਆਂ ਗੁੱਡੀਆਂ ਨਾ ਲੰਘਣ ਜਾਂ ਮੋਟਰਸਾਈਕਲ ਨਾ ਜਾਣ, ਤਾਂ ਝੰਡੀਆਂ ਲਾ ਕੇ ਤੇ ਤਿਆਰੀ ਪੂਰੀ ਵਧੀਆ ਕੀਤੀ ਹੋਈ ਹੈ ਜਿਹੜੀ। ਸੰਗਤ ਬਹੁਤ ਆ, ਕਿਉਂਕਿ ਜਦੋਂ ਮੇਲੇ ਦੇ ਵਿੱਚ ਫਿਰ ਮੱਥਾ ਨਹੀਂ ਟੇਕਿਆ ਜਾਂਦਾ, ਇਸੇ ਕਰਕੇ ਸੰਗਤ ਜਿਹੜੀ ਪਹਿਲਾਂ ਮੱਥਾ ਟੇਕ ਜਾਂਦੀ ਆ। ਤੇ ਫਿਲਹਾਲ ਅੱਜ ਹੈਗਾ ਵੀ ਵੀਰਵਾਰ ਆ ਤੇ ਇਸੇ ਕਰਕੇ ਜਿਹੜੀ ਸੰਗਤ ਜਿਹੜੀ ਅੱਜ ਬਹੁਤ ਆ। ਗੁਰੂ ਸਾਹਿਬ ਦਾ ਕੀਰਤਨ ਜਿਹੜਾ ਇੱਥੇ ਕਰ ਰਹੇ ਆ ਰਾਗੀ ਸਿੰਘ ਤੇ ਸੰਗਤ ਜਿਹੜੀ ਮੱਥਾ ਟੇਕ ਰਹੀ ਆ, ਕਿਉਂਕਿ ਉਹਨਾਂ ਨੂੰ ਵੀ ਪਤਾ ਵੀ ਮੇਲੇ ਦੇ ਵਿੱਚ ਜਿਹੜਾ ਸੰਗਤ ਬਹੁਤ ਹੋਊਗੀ ਤੇ ਮੱਥਾ ਟੇਕਣਾ ਜਿਹੜਾ ਬਹੁਤ ਮੁਸ਼ਕਲ ਹੋਊਗਾ।
ਤੇ ਇਹ ਆ ਜਿਹੜੀਆਂ ਐਂਬੂਲੈਂਸਾਂ 4-5 ਦਿਨ, ਜਿੰਨੇ ਦਿਨ ਮੇਲਾ ਚੱਲੂਗਾ, ਬਿਲਕੁਲ ਫ੍ਰੀ ਸਰਵਿਸ ਜਿਹੜੀਆਂ ਦੇਣਗੀਆਂ ਇਹ 4-5 ਦਿਨ ਮੇਲੇ ਵਿੱਚ। ਤੇ ਇੱਥੇ ਜਿੰਨੇ ਵੀ ਚੌਂਕ ਆ ਸਾਰੇ ਜਿਹੜੇ ਬਹੁਤ ਵਧੀਆ ਜਿਹੜੇ ਸਜਾਏ ਹੋਏ ਆ। ਤੇ ਹੁਣ ਆਪਾਂ ਜਿਹੜੇ ਪਹੁੰਚ ਗਏ ਆ ਬਰਜਿੰਦਰਾ ਕਾਲਜ ਵਾਲੇ ਰਾਹ ਤੇ। ਤੇ ਇੱਥੇ ਜਿਹੜਾ ਖੇਡਾਂ ਵਾਲੇ ਗਰਾਊਂਡ ਆ, ਇਹ ਵੀ ਤਿਆਰ ਕੀਤੇ ਹੋਏ ਆ। ਤੇ ਨਾਲ ਹੀ ਜਿਹੜਾ ਬਲਜਿੰਦਰਾ ਕਾਲਜ ਦੇ ਵਿੱਚ ਜਿਹੜਾ ਪੁਸਤਕ ਮੇਲਾ ਲੱਗਿਆ ਹੋਇਆ ਵਾ ਇਧਰਲੇ ਪਾਸੇ। ਤੇ ਸੰਗਤ ਜਿਹੜੀ ਇੱਥੇ ਪਹੁੰਚ ਕੇ ਵੀ ਪੁਸਤਕਾਂ ਖਰੀਦਦੀ ਆ। ਅੱਜ ਦੀ ਵੀਡੀਓ ਤੁਹਾਨੂੰ ਕਿਵੇਂ ਲੱਗੀ, ਕਮੈਂਟ ਕਰਕੇ ਦੱਸਿਆ ਜੋ, ਨਾਲੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਜੋ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।